ਮੇਰਾ ਨਾਮ ਸੰਦੀਪ ਗਿੱਲ ਆ ਜੀ।
ਹਾਂਜੀ।
ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਵਾਈਸ ਪ੍ਰੈਜ਼ੀਡੈਂਟ ਆ।
ਜੀ, ਕੀ ਮਾਮਲਾ?
ਮਾਮਲਾ ਹੈ ਜੀ, ਇੱਥੇ ਦੁਕਾਨਦਾਰ ਸਾਰੇ ਰਾਤ ਨੂੰ ਦੁਕਾਨਾਂ ਵਧਾ ਕੇ ਆਪਣੇ ਘਰ ਗਏ ਨੇ ਤੇ ਦੋ ਤਿੰਨ ਦਿਨ ਬਾਰਿਸ਼ ਪੈਂਦੀ ਰਹੀ ਤੇ ਉਹਨਾਂ ਨੇ ਏਸੀ ਉਸੀ ਔਨ ਨਹੀਂ ਕੀਤੇ, ਤੇ ਜਦੋਂ ਏਸੀ ਔਨ ਕੀਤੇ ਕੱਲ ਤੇ ਪਾਈਪਾਂ ਹੀ ਸਾਰੀਆਂ ਲੱਥੀਆਂ ਦੀਆਂ ਸੀ। ਉਹ ਦੇਖੋ ਤੁਸੀਂ ਉੱਪਰ ਕੈਮਰਾ ਉੱਧਰ ਘੁਮਾਓ, ਦੋ ਮੰਜ਼ਿਲਾਂ ਉੱਪਰ ਹੈਗੀ ਹੈ ਇਹ ਦੇਖੋ, ਇਹ ਲੱਗੀ ਉੱਥੇ ਪਿੱਛੇ, ਉੱਥੋਂ ਪੈਪਾਂ ਲਾ ਕੇ ਲੈ ਗਏ ਆ। ਉਹਨਾਂ ਦੇ ਨਾਲ ਗੈਂਗ ਪੂਰੀ ਹੈਗੀ ਜੇ ਤੇ ਔਰ ਪ੍ਰਸ਼ਾਸਨ ਦਾ ਕੋਈ ਇੱਧਰ ਧਿਆਨ ਨਹੀਂ ਗਾ, ਪ੍ਰਸ਼ਾਸਨ ਸੁੱਤਾ ਪਿਆ ਵਾ।
ਕਿਹਦੇ ਨਾਲ ਲੈ ਕੇ ਸਮਝਦੇ ਹੋ ਜੀ?
ਇਹ ਪ੍ਰਸ਼ਾਸਨ ਦੀ ਨਲਾਇਕੀ ਹੈ ਜੀ।
ਕਿੰਨੇ ਕੁ ਏਸੀਆਂ ਦੀ ਚੋਰੀ ਹੋਈ ਸਰ?
ਅੱਠ ਤੋਂ ਸੱਤ ਤੋਂ ਅੱਠ ਏਸੀਆਂ ਦੀ ਚੋਰੀ ਹੋਈ ਹੈ ਜੀ।
ਕਿੰਨਾ ਨੁਕਸਾਨ ਹੋਇਆ?
ਇਹ ਨੁਕਸਾਨ ਲੱਖ ਰੁਪਏ ਦੇ ਕਰੀਬ ਕਰੀਬ ਤੇ ਹੈਗਾ ਹੀ ਜੇ।
ਕੀ ਮੰਗ ਕਰਦੇ?
ਮੰਗ ਅਸੀਂ ਇਹੀ ਪ੍ਰਸ਼ਾਸਨ ਕੋਲ ਕਰਦੇ ਹਾਂ ਵੀ ਇੱਥੇ ਗਸ਼ਤ ਲਾਈ ਜਾਵੇ ਇੱਥੇ ਰਾਤ ਨੂੰ, ਤਾਂ ਕਿਉਂਕਿ ਅਸੀਂ ਆਪ ਤੇ ਚੌਂਕੀਦਾਰੀ ਕਰ ਨਹੀਂ ਸਕਦੇ ਦੁਕਾਨਾਂ ਤੋਂ ਬਾਅਦ, ਤੇ ਇਸ ਕਰਕੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਣੀ ਨੀਂਦ 'ਚ ਜਾਗੋ ਤੇ ਧਿਆਨ ਦਿਓ ਇੱਧਰ ਵੀ।
ਤਾਰਾਂ ਨੇ ਦਰਖਾਸਤ ਦਿੱਤੀ ਹੈ ਜੀ ਵੀ ਇੱਥੇ ਇਹਨਾਂ ਦੇ ਯੂਨਿਟ ਦੇ ਜਿਹੜੇ ਹੈਗੇ ਨੇ ਤਾਰਾਂ ਲਾ ਕੇ ਕੋਈ ਲੈ ਗਏ ਨੇ। ਉਹਦੇ ਸੰਬੰਧੀ ਮੈਂ ਮੌਕਾ ਵੇਖ ਲਿਆ, ਇਸ ਸੰਬੰਧੀ ਐਸਐਚਓ ਸਾਹਿਬ ਨੂੰ ਜਾਣੂ ਕਰਵਾ ਦਿੰਦੇ, ਬਣਦੀ ਕਾਰਵਾਈ ਅਮਲ ਲਿਆਂਦੀ।
ਕਿਹੜਾ ਏਰੀਆ ਭਾਜੀ ਇਹ?
ਇਹ ਜੀ ਜਿਹੜਾ ਹੈਗਾ ਵਾ ਇਹਨਾਂ ਦਾ ਕਰਮੋਂ ਡਿਊਟੀ ਹੈ, ਇੱਥੇ ਦੁਕਾਨਦਾਰਾਂ ਨੇ ਦਿੱਤੀ ਹੈ ਦਰਖਾਸਤ ਵੀ ਇਹਦੇ ਵਿੱਚ ਏਸੀ ਦੇ ਯੂਨਿਟ ਨੇ ਉਹਨਾਂ ਦੀਆਂ, ਏਸੀ ਦੇ ਯੂਨਿਟ ਨਹੀਂ ਲਾਏ ਜੀ, ਉਹਨਾਂ ਦੀਆਂ ਕਾਪਰ ਵਾਇਰ ਤੇ ਅ, ਜਿਹੜੀ ਹੈਗੀ ਦੂਸਰੀ ਵਾਇਰ ਉਹ ਲਾ ਕੇ ਲੈ ਕੇ ਗਏ।
ਏਸੀ ਦੇ ਯੂਨਿਟ ਇਹ ਕੀ ਜਾਂ ਪ੍ਰਸ਼ਾਸਨ ਦੀ ਅਹ ਪੁਲਿਸ ਵੱਲੋਂ ਕੀ ਕਾਰਵਾਈ?
ਪੁਲਿਸ ਜੀ ਅਸੀਂ ਮੌਕਾ ਵੇਖ ਲਿਆ ਤੇ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ ਲਿਆ।